ਦੇਸ਼ ਮਹਾਨ ਨੂੰ, ਕਿਤੇ ਸਾਡੀ ਵੀ ਗੱਲ ਗੋਲ। ਉਸ ਬੰਦ ਪਈ ਕਿਤਾਬ ਦਾ ਕੋਈ ਤਾਂ ਵਰਕਾ ਫੋਲ। ਇਨਸਾਫ ਮੰਗ ਰਹੀ ਹੈ। ਇੱਕ ਰੋਈ ਸੀ ਧੀ ਪੰਜਾਬ ਦੀ ਤੇ ਲਿਖ ਲਿਖ ਮਾਰੇ ਵੈਣ, ਇੱਥੇ ਲੱਖਾਂ ਧੀਆਂ ਰੋਂਦੀਆਂ ਤੇ ਆਪਣਾ ਦੁੱਖ ਕਿਸ ਨੂੰ ਕਹਿਣ। ਕੁੱਖਾਂ ਵਿੱਚ ਵੀ ਮੌਤ ਮਿਲੇ, ਵੱਡੀ ਹੋਈ ਤਾਂ ਝੱਲਾਂ ਸੰਤਾਪ, ਇਹ ਕਿੱਥੋਂ ਬਦਲੱਛਣੀ ਜੰਮ ਪਈ, ਹਰ ਕੋਈ ਦਿੰਦਾ ਆਖ। ਜਦ ਉੱਡਣਾ ਚਾਹਵਾਂ ਅਸਮਾਨ ਵਿੱਚ ਤਾਂ ਧਰਤੀ ਤੇ ਕੋਈ ਨਾ ਜਰੇ। ਜਦ ਉੱਡਣਾ ਚਾਹਵਾਂ ਅਸਮਾਨ ਵਿੱਚ ਤੇ ਧਰਤੀ ਤੇ ਕੋਈ ਨਾ ਜਰੇ। ਕਿਤੇ ਜੰਮ ਨਾ ਪਵੇ ਧੀ, ਹਰ ਕੋਈ ਇਸ ਗੱਲ ਤੋਂ ਡਰੇ। ਸਾਡੇ ਹਿੱਸੇ ਆਈਆਂ ਮੋਮਬੱਤੀਆਂ, ਸਾਡੇ ਹਿੱਸੇ ਆਈਆਂ ਮੋਮਬੱਤੀਆਂ, ਡਰਦਾ ਸਕਿਆ ਨਾ ਕੋਈ ਬੋਲ। ਇਸ ਬੰਦ ਪਈ ਕਿਤਾਬ ਦਾ ਕੋਈ ਤਾਂ ਵਰਕਾ ਫੋਲ। ਰੱਬਾ ਇਸ ਦੁੱਖ ਨੂੰ ਕਿੰਜ ਜਰਾਂ ਮੈਂ, ਰੱਬਾ ਇਸ ਦੁੱਖ ਨੂੰ ਕਿੰਜ ਜਰਾਂ।